ਹਰਬੰਸ ਵਿਰਾਸਤ ਅਕੈਡਮੀ ਐਂਡ ਵੈਲਨੈਸ ਸੈਂਟਰ ਵਿੱਚ ਤੁਹਾਡਾ ਸਵਾਗਤ ਹੈ ਤੇ aawaj ae aawam ਦੇ ਸਾਰੇ ਦਰਸ਼ਕਾਂ ਤੇ ਹਰਬੰਸ ਅਕੈਡਮੀ ਪੰਜਾਬੀ ਲਈ ਅੱਜ ਇੱਕ ਬੜਾ ਹੀ ਸ਼ੁਭ ਦਿਨ ਆ ਕਿ ਸਾਹਿਤ ਸਭਾ ਜਗਰਾਓਂ ਦੇ ਵਿੱਚ ਜੋ ਸਾਲਾਨਾ ਸਮਾਗਮ ਹੋਇਆ, ਤਾਂ ਹਰਮੀਤ ਵਿਦਿਆਰਥੀ ਜੀ ਤੇ ਗੁਰਮੀਤ ਕੜਿਆਲਵੀ ਸਾਡੇ ਗ੍ਰਹਿ ਆਏ ਤੇ ਸਾਨੂੰ ਬੜੀ ਖੁਸ਼ੀ ਹੋਈ ਇਹਨਾਂ ਨਾਲ ਮਿਲ ਕੇ। ਤੇ ਸਾਹਿਤ ਦੇ ਨਾਮਵਰ ਹਸਤੀਆਂ ਜਿਨ੍ਹਾਂ ਨੂੰ ਕਿਸੇ ਜਾਣ ਪਛਾਣ ਦੀ ਲੋੜ ਨਹੀਂ। ਸਭ ਤੋਂ ਪਹਿਲਾਂ ਹਰਮੀਤ ਵਿਦਿਆਰਥੀ ਜੀ ਨਾਲ ਮਿਲਾਉਂਦੇ ਤੁਹਾਨੂੰ। ਹਰਮੀਤ ਵਿਦਿਆਰਥੀ ਜੀ।
ਬਹੁਤ ਸ਼ੁਕਰੀਆ ਡਾਕਟਰ ਦਲਜੀਤ ਕੌਰ ਹਠੂਰ ਜੀ, ਬਹੁਤ ਧੰਨਵਾਦ। ਬਹੁਤ ਚੰਗਾ ਲੱਗਿਆ ਤੁਹਾਡੇ ਹਰਬੰਸ ਵਿਰਾਸਤ ਅਕੈਡਮੀ ਵਿੱਚ ਆ ਕੇ ਔਰ aawaj ae aawam ਦੇ ਚੈਨਲ ਦੇ ਦਰਸ਼ਕਾਂ ਨਾਲ ਗੱਲਬਾਤ ਕਰਨ ਦਾ ਮੌਕਾ ਮਿਲਿਆ। ਬਹੁਤ ਧੰਨਵਾਦ। ਜਗਰਾਓਂ ਆਪਣੇ ਆਪ ਦੇ ਵਿੱਚ ਇੱਕ ਬਹੁਤ ਇਤਿਹਾਸਕ ਸ਼ਹਿਰ ਹੈ ਕਈ ਪੱਖਾਂ ਤੋਂ। ਇਹ ਕਈ ਯੋਧਿਆਂ ਦਾ ਸ਼ਹਿਰ ਹੈ ਔਰ ਲੇਖਕਾਂ ਦੇ ਵਿੱਚ ਇੱਥੇ ਪ੍ਰਿੰਸੀਪਲ ਤਖਤ ਸਿੰਘ ਵਰਗੀ ਨਾਮਵਰ ਹਸਤੀ ਜਿਹੜੀ ਹੈ, ਉਹ ਇਸ ਸ਼ਹਿਰ ਨਾਲ ਵਾਬਸਤਾ ਗਜ਼ਲ ਦੇ ਖੇਤਰ 'ਚ। ਪਤਾ ਸੀ ਜਦੋਂ ਲਿਸ਼ਕਿਆ ਸਾਂ ਸ਼ੀਸ਼ੇ ਦੇ ਵਾਂਗ ਮੈਂ, ਤੁਸੀਂ ਖਿਝੋਗੇ ਤਾਂ ਪੱਥਰ ਜ਼ਰੂਰ ਮਾਰੋਗੇ, ਪ੍ਰਿੰਸੀਪਲ ਤਖਤ ਸਿੰਘ ਹੋਰੀ। ਤੇ ਅੱਜ ਉਸੇ ਜਗਰਾਓਂ ਦੇ ਵਿੱਚ ਸਾਹਿਤ ਸਭਾ ਰਜਿਸਟਰਡ ਜਗਰਾਓਂ ਦੇ ਸਾਲਾਨਾ ਸਮਾਗਮ ਵਿੱਚ ਆਉਣ ਦਾ ਮੌਕਾ ਮਿਲਿਆ ਔਰ ਸਬੱਬ ਬਣਿਆ ਕਿ ਤੁਸੀਂ ਜਿਹੜਾ ਇੱਕ ਮਿਊਜ਼ੀਅਮ 'ਚ ਘਰ ਪਾਇਆ ਹੋਇਆ ਹੈ ਜਾਂ ਘਰ 'ਚ ਮਿਊਜ਼ੀਅਮ ਬਣਾਇਆ ਹੋਇਆ ਹੈ, ਔਰ ਜੋ ਤੁਸੀਂ ਇੱਥੇ ਕਰ ਰਹੇ ਹੋ ਸਮਾਜ ਨੂੰ ਨਵੀਂ ਸੇਧ ਦੇਣ ਲਈ, ਨਵੀਆਂ ਪੈੜਾਂ ਪਾਉਣ ਲਈ, ਔਰ ਜੋ ਤੁਸੀਂ ਲੋਕਾਂ ਨੂੰ ਸਿਖਾ ਰਹੇ ਹੋ, ਚਾਹੇ ਉਹ ਮਿਊਜ਼ਿਕ ਦੇ ਰਾਹੀਂ ਹੋਵੇ, ਚਾਹੇ ਉਹ ਮੋਟੀਵੇਸ਼ਨਲ ਲੈਕਚਰਸ ਦੇ ਰਾਹੀਂ ਹੋਵੇ, ਚਾਹੇ ਉਹ ਲਿਟਰੇਚਰ ਦੇ ਰਾਹੀਂ ਹੋਵੇ, ਚਾਹੇ ਉਹ ਸਮਾਜ ਦੇ ਵਿੱਚ ਜਿਹੜੀ ਵਾਤਾਵਰਨ ਦੀ ਸਮੱਸਿਆ ਹੈ ਉਹਨੂੰ ਹੱਲ ਕਰਨ ਲਈ ਤੁਸੀਂ ਲੱਗੇ ਹੋਏ ਹੋ, ਔਰ ਸਹੀ ਮਾਇਨਿਆਂ ਦੇ ਵਿੱਚ ਤੁਸੀਂ ਜ਼ਿੰਦਗੀ ਜਿਉਣ ਦੀਆਂ ਜਿਹੜੀਆਂ ਕਦਰਾਂ ਸਿਖਾ ਰਹੇ ਹੋ। ਮੈਂ ਤੁਹਾਡੇ ਲਈ ਔਰ ਤੁਹਾਡੀ ਅਕੈਡਮੀ ਲਈ ਔਰ ਤੁਹਾਡੇ ਚੈਨਲ ਲਈ ਸ਼ੁਭ ਇੱਛਾਵਾਂ ਦਿੰਦਾ ਤੇ ਉਮੀਦ ਕਰਦਾ ਕਿ ਤੁਹਾਡੇ ਜਿਹੜੇ ਯਤਨ ਨੇ ਉਹ ਸਫਲ ਹੋਣਗੇ ਔਰ ਉਹ ਯਤਨ ਤੁਹਾਡੇ ਨਿਰੰਤਰ ਜਾਰੀ ਰਹਿਣਗੇ ਔਰ ਤੁਹਾਨੂੰ ਇਸ ਇਲਾਕੇ ਵਿੱਚ ਬਹੁਤ ਸਾਰੀ ਸਪੋਰਟ ਵੀ ਮਿਲੇਗੀ, ਕਿਉਂਕਿ ਇਸ ਵੇਲੇ ਹਾਲਤ ਇਹ ਹੈ ਕਿ ਮਨੁੱਖ ਦੀ ਮਾਨਸਿਕ ਸਥਿਤੀ ਬਹੁਤ ਮਾੜੀ ਹੈ। ਨਾ ਉਹਦੇ ਕੋਲੇ ਸ਼ੁੱਧ ਹਵਾ, ਨਾ ਉਹਦੇ ਕੋਲੇ ਸ਼ੁੱਧ ਪਾਣੀ ਹੈ, ਨਾ ਉਹਦੇ ਕੋਲੇ ਮਾਨਸਿਕ ਸੰਤੁਸ਼ਟੀ ਹੈ, ਨਾ ਉਹਦੇ ਕੋਲੇ ਮਾਨਸਿਕ ਸ਼ਾਂਤੀ ਹੈ। ਉਹਦੇ ਅੰਦਰ ਇੱਕ ਦੌੜ ਹੈ, ਉਹ ਦੌੜ ਹੈ ਚੀਜ਼ਾਂ ਇਕੱਠੀਆਂ ਕਰਨ ਦੀ। ਤੇ ਬੰਦਾ ਜਿੰਨਾ ਮਰਜ਼ੀ ਭੱਜ ਲਵੇ, ਜਿੰਨਾ ਮਰਜ਼ੀ ਘਰ ਦੇ ਵਿੱਚ ਪੱਥਰ ਲਾ ਲਵੇ, ਸਾਹ ਲੈਣ ਲਈ ਉਹਨੂੰ ਕੁਝ ਬੂਟੇ ਗਮਲਿਆਂ 'ਚ ਵੀ ਉਗਾਉਣੇ ਪੈਂਦੇ ਨੇ। ਤੇ ਹੁਣ ਉਹ ਬੰਦਾ ਅੱਕ ਚੁੱਕਾ ਹੈ, ਉਹਨੂੰ ਮਹਿਸੂਸ ਹੋ ਰਿਹਾ ਕਿ ਚੀਜ਼ਾਂ ਵਸਤਾਂ ਨਾਲ ਭਰੀ ਦੁਨੀਆ 'ਚ ਉਹ ਕਿੰਨਾ ਇਕੱਲਾ ਹੈ। ਤੁਸੀਂ ਉਹਦੀ ਉਸ ਇਕੱਲ ਨੂੰ ਸਮਝ ਰਹੇ ਹੋ ਔਰ ਉਸ ਇਕੱਲ ਨੂੰ ਵੰਡਣ ਲਈ ਉਹਨੂੰ ਕਲਾ ਨਾਲ ਜੋੜ ਰਹੇ ਹੋ, ਉਹਨੂੰ ਸੁੱਚੇ ਵਿਚਾਰਾਂ ਨਾਲ ਜੋੜ ਰਹੇ ਹੋ ਔਰ ਵਿਚਾਰਾਂ ਦੇ ਨਾਲ ਨਾਲ ਜਿਹੜਾ ਅਮਲ ਨਾਲ ਜੋੜ ਰਹੇ ਹੋ, ਚਾਹੇ ਉਹ ਤੁਸੀਂ ਮਿਊਜ਼ਿਕ ਦੇ ਰਾਹੀਂ ਕਰ ਰਹੇ ਹੋ, ਚਾਹੇ ਉਹ ਬੂਟੇ ਲਾ ਕੇ ਕਰ ਰਹੇ ਹੋ। ਔਰ ਜਿਹੜਾ ਵੱਡਾ ਕੰਮ ਕਰ ਰਹੇ ਹੋ ਕਿ ਬੂਟੇ ਲਾਉਣੇ ਸਾਰੇ ਜਾਣਦੇ ਨੇ, ਬੂਟੇ ਜਿਹੜੇ ਪਾਲ ਰਹੇ ਹੋ। ਔਰ ਮੇਰਾ ਤਾਂ ਸੁਨੇਹਾ ਵੀ ਇਹ ਹੈ ਕਿ ਬੂਟੇ ਲਾਉਣਾ ਮਹੱਤਵਪੂਰਨ ਨਹੀਂ ਹੈ, ਉਹਨਾਂ ਦੀ ਪਾਲਣਾ, ਉਹਨਾਂ ਦੀ ਸਾਂਭ ਸੰਭਾਲ ਔਰ ਜਿਹੜਾ ਸਿਸਟਮ ਹੈ ਨਾ, ਉਹ ਸਾਰਾ ਤੁਹਾਡੇ ਵਿਰੋਧ 'ਚ ਖੜ੍ਹਾ ਹੈ। ਅਸੀਂ ਬਹੁਤ ਮਿਹਨਤ ਕਰਕੇ 100, 200, 400 ਬੂਟਾ ਲਾਉਣੇ ਆ, ਕੋਈ ਨਵੀਂ ਸੜਕ ਦੀ ਉਸਾਰੀ ਹੁੰਦੀ ਹੈ, ਹਜ਼ਾਰਾਂ ਬੂਟੇ, ਹਜ਼ਾਰਾਂ ਪਲੇ ਹੋਏ ਦਰਖਤ ਜਿਹੜੇ ਨੇ ਉਹ ਕੱਟ ਦਿੱਤੇ ਜਾਂਦੇ ਨੇ। ਇਸ ਕਰਕੇ ਲੜਾਈ ਵੱਡੀ ਹੈ, ਲੜਾਈ ਸੌਖੀ ਨਹੀਂ, ਪਰ ਤੁਸੀਂ ਇਸ ਲੜਾਈ ਨੂੰ ਇਸ ਜਗਰਾਓਂ ਵਰਗੇ ਛੋਟੇ ਜਿਹੇ ਇਲਾਕੇ 'ਚ, ਜਿਹਦਾ ਆਪਣੀ ਇੱਕ ਇਤਿਹਾਸਕ ਮਹੱਤਤਾ ਹੈ, ਉੱਥੇ ਬਹਿ ਕੇ ਲੜ ਰਹੇ ਹੋ। ਇਹ ਕਰਨੈਲ ਸਿੰਘ ਈਸੜੂ ਦਾ ਇਲਾਕਾ ਵੀ ਹੈ, ਪ੍ਰਿੰਸੀਪਲ ਤਖਤ ਸਿੰਘ ਹੋਰਾਂ ਦੇ ਭਰਾ, ਗੋਆ ਦੇ ਸ਼ਹੀਦ। ਇਸ ਕਰਕੇ ਤੁਸੀਂ ਇਹ ਲੜਾਈ ਲੜ ਰਹੇ ਹੋ ਤੇ ਇਸ ਲੜਾਈ ਨੂੰ ਹੋਰ ਜੋਸ਼ ਨਾਲ ਲੜੋ। ਮੇਰੀ ਜਿਹੜੀ ਦੁਆ ਹੈ ਤੁਹਾਡੇ ਲਈ, ਮੇਰਾ ਜਿਹੜਾ ਸਹਿਯੋਗ ਤੁਹਾਡੇ ਲਈ ਇਹੀ ਹੈ। ਬਹੁਤ ਧੰਨਵਾਦ।
ਸਰ, ਅਸੀਂ ਚਾਹਾਂਗੇ ਤੁਸੀਂ ਜਿਹੜੀਆਂ ਆਪਣੀਆਂ ਰਚਨਾਵਾਂ, ਉਹਦੇ ਬਾਰੇ 'ਚ ਵੀ ਜ਼ਰੂਰ ਦੱਸੋ ਕਿ ਬੱਚੇ ਤੁਹਾਡੇ ਤੋਂ ਪ੍ਰੇਰਿਤ ਹੋ ਕੇ ਲਿਖਣਾ ਵੀ ਚਾਹੁੰਦੇ ਹੁੰਦੇ ਆ, ਪਰ ਉਹਨਾਂ ਨੂੰ ਖਿਆਲ ਨਹੀਂ ਆਉਂਦਾ ਕਿ ਅਸੀਂ ਲਿਖਣਾ ਕਿਵੇਂ ਸ਼ੁਰੂ ਕਰੀਏ। ਤੁਸੀਂ ਆਪਣੀਆਂ ਰਚਨਾਵਾਂ ਬਾਰੇ ਵੀ ਥੋੜ੍ਹਾ ਜਿਹਾ ਜਾਣਕਾਰੀ ਦਿਓ।
ਦਲਜੀਤ, ਮੇਰੀਆਂ ਚਾਰ ਮੌਲਿਕ ਕਿਤਾਬਾਂ ਨੇ। 1990 'ਚ ਮੇਰੀ ਪਹਿਲੀ ਕਿਤਾਬ ਛਪੀ ਸੀ, ਆਪਣੇ ਖਿਲਾਫ। 2003 ਦੇ ਵਿੱਚ ਦੂਜੀ ਕਿਤਾਬ ਸੀ ਸਮੁੰਦਰ ਬੁਲਾਉਂਦਾ ਹੈ। ਫੇਰ 2014 'ਚ ਤੀਜੀ ਕਿਤਾਬ ਛਪੀ ਮੇਰੀ, ਉਧੜੀ ਹੋਈ ਮੈਂ, ਤੇ 2022 ਦੇ ਵਿੱਚ ਜ਼ਰਦ ਰੁੱਤ ਦਾ ਹਲਫੀਆ ਬਿਆਨ। ਇਹ ਤੋਂ ਇਲਾਵਾ 2023 ਦੇ ਸ਼ੁਰੂ ਵਿੱਚ ਹੀ ਮੇਰੀ ਇੱਕ ਚੋਣਵੀਂ ਕਿਤਾਬ, ਕਵਿਤਾਵਾਂ ਦੀ ਕਿਤਾਬ ਛਪੀ, ਚੋਣਵੀਂ ਕਵਿਤਾ। ਸਾਡਾ ਦੋਸਤ ਹੈ ਸੁਖਜਿੰਦਰ, ਉਹਨੇ ਐਡਿਟ ਕੀਤੀ ਸੀ ਉਹ ਚਾਰੇ ਕਿਤਾਬਾਂ ਚੋਂ। ਉਹਦਾ ਨਾਂ ਸੀਗਾ ਮੈਂ ਚਸ਼ਮਦੀਦ। ਇੱਕ ਮੇਰੀ 2024 ਦੇ ਵਿੱਚ ਕਵਿਤਾਵਾਂ ਦੇ ਅੰਗਰੇਜ਼ੀ ਅਨੁਵਾਦ ਦੀ ਕਿਤਾਬ ਛਪੀ, ਮਾਈਰਡ ਮੂਜ਼ਿੰਗਸ। ਉਹ ਸਾਡੀ ਬਹੁਤ ਪਿਆਰੀ ਅਨੁਵਾਦਕ ਹੈ ਈਸ਼ਾ ਨਾਰੰਗ, DAV college Abohar ਤੋਂ, ਉਹਨੇ ਉਹ ਟਰਾਂਸਲੇਟ ਕੀਤੀ ਸੀ। ਦੋ ਕਿਤਾਬਾਂ ਮੇਰੀਆਂ, ਉਧੜੀ ਹੋਈ ਮੈਂ ਤੇ ਮੈਂ ਚਸ਼ਮਦੀਦ, ਇਹ ਲਹਿੰਦੇ ਪੰਜਾਬ 'ਚ ਸ਼ਾਹਮੁਖੀ ਛਪ ਚੁੱਕੀਆਂ ਨੇ। ਇਹ ਥੋੜ੍ਹਾ ਬਹੁਤਾ ਕੰਮ ਹੈਗਾ। ਦੋ ਮੇਰੇ ਉੱਤੇ ਹੁਣ ਤੱਕ ਐਮਫਿਲ ਦੇ ਥੀਸਿਸ ਹੋ ਚੁੱਕੇ ਨੇ। ਇੰਨਾ ਕੁ ਥੋੜ੍ਹਾ ਬਹੁਤਾ ਕੰਮ ਹੈਗਾ।
ਜੇ ਤੁਸੀਂ ਜਿਹੜਾ ਬੱਚਾ ਲਿਖਣ ਲੱਗ ਰਿਹਾ, ਉਹਨੂੰ ਕੀ ਪ੍ਰੇਰਨਾ ਦੇਣਾ ਚਾਹੋਗੇ?
ਉਹਦੇ ਲਈ ਸਭ ਤੋਂ ਪਹਿਲੀ ਗੱਲ ਹੈ ਕਿ ਉਹ ਪੜ੍ਹੇ।
ਪੜ੍ਹੇ।
ਜਦੋਂ ਅਸੀਂ ਨਲਕਾ ਲਾਉਣੇ ਆ ਨਾ, ਤੇ ਨਲਕਾ ਤਾਂ ਅਸੀਂ ਇਸ ਕਰਕੇ ਲਾਉਣੇ ਆ ਕਿ ਉਹ ਸਾਨੂੰ ਪਾਣੀ ਦੇਵੇ। ਪਰ ਜਦੋਂ ਨਲਕਾ ਲੱਗ ਜਾਂਦਾ ਨਾ, ਤੇ ਮਿਸਤਰੀ ਕਹਿੰਦਾ ਵੀ ਹੁਣ ਇਹ 'ਚ ਦੋ ਬਾਲਟੀਆਂ ਪਾਣੀ ਪਾਓ।
ਜੀ।
ਹੇਠਲੇ ਪਾਣੀ ਦਾ ਤੇ ਉੱਤਲੇ ਪਾਣੀ ਦਾ ਮਿਲਾਪ ਹੋਵੇ। ਅਸੀਂ ਜੇ ਅੜ ਜਾਈਏ ਵੀ ਪਾਣੀ ਨਹੀਂ ਪਾਉਣਾ, ਵੀ ਅਸੀਂ ਤਾਂ ਪਾਣੀ ਲੈਣ ਵਾਸਤੇ ਨਲਕਾ ਲਾਇਆ, ਪਾਣੀ ਦੇਈਏ ਕਿਉਂ? ਸੋ ਜਿੰਨਾ ਪੜ੍ਹੇਗਾ, ਚੰਗਾ ਪੜ੍ਹੇਗਾ, ਓਨਾ ਉਹ ਵਧੀਆ ਲਿਖ ਸਕਦਾ। ਔਰ ਇੱਕ ਉਮਰ ਤੱਕ ਹਰ ਬੰਦਾ ਲੇਖਕ ਹੁੰਦਾ। ਦੋ, ਚਾਰ, ਪੰਜ ਕਹਾਣੀਆਂ, ਇੱਕ ਅੱਧਾ ਨਾਵਲ ਹਰ ਬੰਦਾ ਲਿਖ ਸਕਦਾ।
ਜੀ।
ਠੀਕ ਹੈ ਨਾ? ਉਹਦੀ ਜ਼ਿੰਦਗੀ ਦੀਆਂ ਆਪਣੀਆਂ ਘਟਨਾਵਾਂ ਇੰਨੀਆਂ ਹੁੰਦੀਆਂ ਨੇ ਕਿ ਉਹ ਲਿਖ ਸਕਦਾ। ਪਰ ਲੰਬਾ ਲਿਖਣ ਲਈ ਫਿਰ ਉਹਨੂੰ ਪੜ੍ਹਨਾ ਵੀ ਚਾਹੀਦਾ ਤੇ ਆਪਣੇ ਆਲੇ ਦੁਆਲੇ ਨੂੰ ਅੱਖਾਂ ਖੋਲ੍ਹ ਕੇ ਵੇਖਣਾ ਤੇ ਦਿਮਾਗ ਖੋਲ੍ਹ ਕੇ ਸਮਝਣਾ ਜ਼ਰੂਰੀ ਹੁੰਦਾ।
ਜੀ। ਹੁਣ ਮੈਂ ਚਾਹੂੰਗੀ ਗੁਰਮੀਤ ਕੜਿਆਲਵੀ ਜੀ, ਜਿਹੜੇ ਕਿ ਕਹਾਣੀ ਦੇ ਖੇਤਰ ਵਿੱਚ ਆਪਣੇ ਨਾਮਵਰ ਹਸਤੀ ਨੇ, ਕਹਾਣੀ ਦੇ ਕਰਕੇ ਉਹ ਜਾਣੇ ਜਾਂਦੇ ਆ, ਜਦ ਕਿ ਉਹ ਪੜ੍ਹਾਉਣ ਦੇ ਖੇਤਰ 'ਚ ਨਹੀਂ। ਉਹ ਆਪਣੇ ਕਿੱਤੇ ਬਾਰੇ ਵੀ ਸਰ ਤੁਸੀਂ ਦੱਸ ਕੇ ਫਿਰ ਆਪਣੇ ਕਹਾਣੀਆਂ 'ਤੇ ਆਏ।
ਦਰਅਸਲ ਮੈਂ ਭਾਵੇਂ ਸਿੱਧੇ ਤੌਰ 'ਤੇ ਪੜ੍ਹਾਉਣ ਦੇ ਖੇਤਰ ਦੇ ਨਾਲ ਨਹੀਂ ਜੁੜਿਆ ਹੋਇਆ, ਪਰ ਪੜ੍ਹਨ ਦਾ ਲਗਾਤਾਰ ਕੰਮ ਜਿਹੜਾ ਚੱਲਦਾ ਰਹਿੰਦਾ ਹੈ। ਹਰ ਇੱਕ ਮਨੁੱਖ ਜਿਹੜਾ ਵਾ ਪੜ੍ਹਾਉਂਦਾ ਵੀ ਹੁੰਦਾ ਵਾ ਅਤੇ ਪੜ੍ਹਦਾ ਵੀ ਹੁੰਦਾ ਵਾ। ਜ਼ਰੂਰੀ ਨਹੀਂ ਉਹ ਅਧਿਆਪਕ ਹੋਵੇ, ਅਧਿਆਪਨ ਦੇ ਕਾਰਜ ਦੇ ਵਿੱਚ ਹੋਵੇ। ਸਭ ਤੋਂ ਪਹਿਲਾਂ ਤਾਂ ਮੈਂ ਹਰਬੰਸ ਵਿਰਾਸਤੀ ਅਕੈਡਮੀ ਅਤੇ ਆਵਾਜ਼ੇ ਅਵਾਮ ਦਾ ਜਿਹੜਾ ਧੰਨਵਾਦੀ ਹਾਂ। ਤੁਸੀਂ ਮੈਨੂੰ ਦਰਸ਼ਕਾਂ ਨਾਲ ਮਿਲਾ ਰਹੇ ਹੋ, ਪੰਜਾਬੀ ਪਾਠਕਾਂ ਨਾਲ ਮਿਲਾ ਰਹੇ ਹੋ, ਪਿਆਰਿਆਂ ਨਾਲ ਮਿਲਾ ਰਹੇ ਹੋ। ਦਰਅਸਲ ਕੋਈ ਸਾਹਿਤ ਦੇ ਖੇਤਰ ਦੇ ਵਿੱਚ ਬਹੁਤ ਵੱਡਾ ਕੰਮ ਜਿਹੜਾ ਮੇਰਾ ਨਹੀਂ ਹੈਗਾ। ਮੈਂ ਕੁਝ ਕਹਾਣੀਆਂ ਲਿਖੀਆਂ, ਕਹਾਣੀਆਂ ਦੀਆਂ ਮੇਰੀਆਂ ਛੇ ਸੱਤ ਕਿਤਾਬਾਂ ਜਿਹੜੀਆਂ ਆਈਆਂ ਹੋਈਆਂ। ਇੱਕ ਨਾਵਲ ਲਿਖਿਆ ਹੈ, ਕੁਝ ਹੋਰ ਵਾਰਤਕ ਦੀਆਂ ਪੁਸਤਕਾਂ ਲਿਖੀਆਂ। ਕਵਿਤਾ ਦੇ ਖੇਤਰ ਦੇ ਵਿੱਚ ਵੀ ਥੋੜ੍ਹਾ ਬਹੁਤਾ ਕੰਮ ਕੀਤਾ ਵਾ, ਕਵਿਤਾ ਦੀ ਕਿਤਾਬ ਵੀ ਆਈ ਹੋਈ ਹੈ, ਨਾਟਕ ਵੀ ਲਿਖੇ ਹੈ। ਬਾਲ ਸਾਹਿਤ ਦੇ ਖੇਤਰ ਦੇ ਵਿੱਚ ਵੀ ਕੁਝ ਨਾ ਕੁਝ ਜਿਹੜਾ ਕਾਰਜ ਕਰਨ ਦੀ ਕੋਸ਼ਿਸ਼ ਕੀਤੀ ਹੈ।
ਮੈਨੂੰ ਉਹ ਲੋਕ ਚੰਗੇ ਲੱਗਦੇ ਆ ਜਿਹੜੇ ਲਿਖਣ ਦੇ ਨਾਲੋਂ ਵੀ ਜਿਹੜਾ ਵਿਹਾਰਕ ਕੰਮ ਕਰਦੇ ਆ। ਮੈਨੂੰ ਇੱਥੇ ਆ ਕੇ ਇਹ ਖੁਸ਼ੀ ਹੋਈ ਹੈ ਕਿ ਤੁਸੀਂ ਜ਼ਮੀਨੀ ਪੱਧਰ 'ਤੇ ਕੁਝ ਕਾਰਜ ਕਰ ਰਹੇ ਹੋ। ਤਾਂ ਜਿਸ ਤਰ੍ਹਾਂ ਦੇ ਹਾਲਾਤ ਹੈਗੇ ਆ, ਜਿਸ ਤਰ੍ਹਾਂ ਦਾ ਸਾਡਾ ਵਾਤਾਵਰਨ ਬਣਿਆ ਪਿਆ ਹੈ, ਉਹਦੇ ਵਿੱਚ ਲਿਖਣ ਨਾਲੋਂ ਵੀ ਜ਼ਿਆਦਾ ਹੈਗਾ ਸਾਨੂੰ ਵਿਹਾਰਕ ਕੰਮ ਕਰਨ ਦੀ ਜ਼ਰੂਰਤ ਹੈਗੀ ਹੈ। ਉਹ ਸਾਡੇ ਵਾਤਾਵਰਨ ਦੇ ਪੱਧਰ 'ਤੇ ਹੈ, ਸਾਡੇ ਸਮਾਜਿਕ ਪੱਧਰ 'ਤੇ ਹੈ, ਜਾਂ ਸਾਡੀਆਂ ਬਹੁਤ ਸਾਰੀਆਂ ਗਰੀਬ ਲੋਕਾਂ ਨੂੰ ਜਿਹੜੀਆਂ ਪੇਸ਼ ਦੁਸ਼ਵਾਰੀਆਂ ਦੇ ਪੱਧਰ 'ਤੇ ਹੈਗਾ। ਵਾਤਾਵਰਨ ਦੇ ਪੱਧਰ 'ਤੇ ਤੁਸੀਂ ਪ੍ਰਦੂਸ਼ਣ ਦੇ ਲਈ ਕਾਫੀ ਕਾਰਜ ਕਰ ਰਹੇ ਹੋ, ਰੁੱਖ ਲਾ ਰਹੇ ਹੋ। ਉਹਨਾਂ ਦੇ ਵਿੱਚੋਂ ਵੀ ਖਾਸ ਤੌਰ 'ਤੇ ਜਿਹੜੇ ਵਿਰਾਸਤੀ ਰੁੱਖ ਹੈ, ਜਿਹੜੇ ਸਾਡੇ ਆਦਿ ਸ਼੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਦਰਜ ਹੈਗੇ ਆ, ਜਾਂ ਸਾਡੇ ਹਿੰਦੂ ਮਿਥੋਲੋਜੀ ਦੇ ਵਿੱਚ ਦਰਜ ਹੈਗੇ ਆ, ਜਾਂ ਹੋਰ ਵੀ ਜਿਹੜੇ ਰੁੱਖ ਹੈਗੇ ਆ, ਤੁਸੀਂ ਵਿਰਾਸਤੀ ਰੁੱਖ ਸਾਡੇ ਜਿਹੜੇ ਪੰਜਾਬ ਦੇ ਗੁੰਮ ਗੁਆਚ ਗਏ ਆ, ਉਹ ਤੁਸੀਂ ਲਾ ਰਹੇ ਹੋ। ਇਹ ਬਹੁਤ ਵੱਡਾ ਕਾਰਜ ਹੈ। ਦੂਜੇ ਬੰਨੇ ਤੁਸੀਂ ਸਾਡੇ ਗਵਾਚ ਰਹੇ ਸੱਭਿਆਚਾਰ ਨੂੰ ਸੰਭਾਲਣ ਵਾਸਤੇ, ਸਾਡੇ ਵਿਰਸੇ ਨੂੰ ਸੰਭਾਲਣ ਵਾਸਤੇ ਬੜਾ ਵੱਡਾ ਕਾਰਜ ਕਰ ਰਹੇ ਹੋ। ਇਹ ਕਾਰਜ ਜਿਹੜੇ ਵੱਡੇ ਹੈ, ਇਹ ਲਿਖਣ ਨਾਲੋਂ ਵੀ ਵੱਡੇ ਕਾਰਜ ਹੈਗੇ ਹੈ। ਅਤੇ ਮੈਨੂੰ ਤਾਂ ਇੱਦਾਂ ਲੱਗਦਾ ਹੈਗਾ ਇਹ ਸਾਡੀਆਂ ਆਉਣ ਵਾਲੀਆਂ ਨਸਲਾਂ ਨੂੰ ਬਚਾਉਣ ਲਈ, ਸਾਡੀਆਂ ਆਉਣ ਵਾਲੀਆਂ ਫਸਲਾਂ ਨੂੰ ਬਚਾਉਣ ਲਈ, ਸਾਡੇ ਆਉਣ ਵਾਲੇ ਜਿਹੜਾ ਪਾਣੀ ਨੂੰ ਬਚਾਉਣ ਲਈ, ਸਾਡੇ ਵਾਤਾਵਰਨ ਨੂੰ ਬਚਾਉਣ ਲਈ ਬਹੁਤ ਸਾਰਥਕ ਕਾਰਜ ਤੁਹਾਡੇ ਵੱਲੋਂ ਕੀਤਾ ਜਾ ਰਿਹਾ। ਮੈਂ ਤੁਹਾਡਾ ਧੰਨਵਾਦੀ ਹਾਂ। ਮੈਂ ਕੋਸ਼ਿਸ਼ ਕਰਦਾ ਹੁੰਦਾ ਕਿ ਆਪਣੀਆਂ ਕਹਾਣੀਆਂ ਰਾਹੀਂ, ਆਪਣੇ ਨਾਟਕਾਂ ਰਾਹੀਂ ਜਾਂ ਆਪਣੀ ਵਾਰਤਕ ਰਾਹੀਂ ਉਹਨਾਂ ਲੋਕਾਂ ਦੀ ਗੱਲ ਕਰਾਂ ਜਿਨ੍ਹਾਂ ਦੀ ਸਮਾਜ ਦੇ ਵਿੱਚ ਗੱਲ ਨਹੀਂ ਹੁੰਦੀ, ਜਾਂ ਕਹਿ ਲਓ ਸਮਾਜ ਦੇ ਅਣਗੌਲੇ ਵਰਗ ਹੈਗੇ ਆ। ਸਾਡੇ ਮੰਨਿਆ ਇਹ ਜਾਂਦਾ ਕਿ ਵੱਡੀਆਂ ਕੁਰਬਾਨੀਆਂ ਜਿਹੜੀਆਂ ਉਹ ਪੜ੍ਹਤ ਦੇ ਵਿੱਚ ਵੀ ਆ ਗਈਆਂ ਆ ਜਾਂ ਲਿਖਤ ਦੇ ਵਿੱਚ ਵੀ ਆ ਗਈਆਂ, ਪਰ ਉਹਨਾਂ ਲੋਕਾਂ ਦੀਆਂ ਕੁਰਬਾਨੀਆਂ ਨੂੰ ਅਣਗੌਲਿਆ ਕਰ ਦਿੱਤਾ ਗਿਆ। ਉਹ ਪਰਦੇ ਪਿੱਛੇ ਹੀ ਰਹਿ ਗਏ। ਜਿਹੜੇ ਅਸਲ ਇਸ ਦੇਸ਼ ਦੇ ਜਿਹੜੇ ਵਾਰਸ ਹੈ, ਜਿਹੜੇ ਅਸਲ ਇਸ ਦੇਸ਼ ਦੀਆਂ ਮਾਰਸ਼ਲ ਕੌਮਾਂ ਹੈ, ਜਿਨ੍ਹਾਂ ਨੇ ਅਸਲ ਲੜਾਈ ਲੜੀ ਹੈ, ਇਸ ਧਰਤੀ ਦੇ ਅਸਲ ਵਾਰਸ ਹੈ ਜਿਹੜੇ ਕਿਰਤੀ, ਉਹਨਾਂ ਨੂੰ ਅਣਗੌਲਿਆ ਕਰ ਦਿੱਤਾ ਜਾਂਦਾ ਹੈ।
ਅਣਗੌਲਿਆ ਕਰਨ ਦਾ ਕਾਰਨ ਤੇ ਪੜ੍ਹੇ ਨਹੀਂ ਹੁੰਦੇ ਤਾਂ ਕਰਕੇ?
ਬਸ ਕੁਝ ਇਤਿਹਾਸ ਦੇ ਇਸ ਤਰ੍ਹਾਂ ਦੇ ਮਰਹਲੇ ਆਏ, ਇਸ ਤਰ੍ਹਾਂ ਦੇ ਇਤਿਹਾਸ ਦੇ ਵਿੱਚ ਮੋੜ ਆਏ, ਜਿਹਦੇ ਨਾਲ ਉਹ ਜਿਹੜੇ ਜ਼ਿੰਦਗੀ ਦੇ ਅਸਲ ਨਾਇਕ ਸੀਗੇ ਲੜਨ ਵਾਲੇ ਲੋਕ, ਉਹ ਅਣਗੌਲੇ ਕਰ ਦਿੱਤੇ ਗਏ। ਅਤੇ ਮੈਂ ਆਪਣੀਆਂ ਕਹਾਣੀਆਂ ਰਾਹੀਂ, ਨਾਟਕਾਂ ਰਾਹੀਂ, ਕਵਿਤਾਵਾਂ ਰਾਹੀਂ ਉਹਨਾਂ ਜਿਹੜੇ ਅਣਗੌਲੇ ਨਾਇਕਾਂ ਨੂੰ ਅੱਗੇ ਕਰਨ ਦੀ ਕੋਸ਼ਿਸ਼ ਕਰਦਾ ਵਾਂ। ਭਾਵੇਂ ਉਹ ਆਤੂ ਖੋਜੀ ਹੋਵੇ ਬੌਰੀਆ ਬਰਾਦਰੀ ਦਾ, ਭਾਵੇਂ ਉਹ ਹਾਰੀ ਨਾ ਬਚਨਿਆਂ ਦਾ ਬਚਨਾ ਹੋਵੇ ਬਾਜੀਗਰ ਬਰਾਦਰੀ ਦਾ, ਜਾਂ ਗੁਰਚਰਨਾ ਗਾਡਰ ਦਾ ਗੁਰਚਰਨਾ ਹੋਵੇ ਸਾਂਸੀ ਬਰਾਦਰੀ ਦਾ। ਇਸ ਤਰ੍ਹਾਂ ਵੀ ਜਿਹੜੇ ਸਮਾਜ ਦੇ ਅਣਗੌਲੇ ਪਾਤਰ ਹੈਗੇ ਆ, ਉਹ ਸਾਡੇ ਅਸਲ ਨਾਇਕ ਹੈ, ਜ਼ਿੰਦਗੀ ਦੇ ਅਣੂ ਹੈ, ਜਿਨ੍ਹਾਂ ਨੇ ਇਸ ਧਰਤੀ ਦੇ ਲਈ ਲੜਾਈ ਲੜੀ ਹੈ ਅਤੇ ਇਸ ਧਰਤੀ ਨੂੰ ਜ਼ਰਖੇਜ਼ ਬਣਾਇਆ ਹੈਗਾ। ਅਤੇ ਬਸ ਇਸੇ ਤਰ੍ਹਾਂ ਹੀ ਹੈਗਾ, ਚੱਲਦਾ ਰਹਿੰਦਾ ਹੈਗਾ। ਮੈਨੂੰ ਜ਼ਿੰਮੇਵਾਰੀ ਮਹਿਸੂਸ ਹੁੰਦੀ ਹੈ। ਲਿਖਣਾ ਸ਼ੌਕ ਨਾਲੋਂ ਇੱਕ ਜ਼ਿੰਮੇਵਾਰੀ ਹੈ ਅਤੇ ਜ਼ਿੰਮੇਵਾਰੀ ਦਾ ਕਾਰਜ ਸਾਨੂੰ ਕਰਦੇ ਰਹਿਣਾ ਚਾਹੀਦਾ। ਸਾਡੇ ਸਿਰ ਇੱਕ ਬਹੁਤ ਵੱਡੀ ਆ ਸਮਾਜ ਦੀ ਜ਼ਿੰਮੇਵਾਰੀ। ਜੇ ਸਮਾਜ ਨੇ ਸਾਨੂੰ ਕੁਝ ਦਿੱਤਾ ਹੈਗਾ ਤਾਂ ਅਸੀਂ ਵੀ ਸਮਾਜ ਨੂੰ ਵਾਪਸ ਉਹ ਪੇ ਕਰਨਾ ਹੈਗਾ। Pay back to the society ਦੀ ਗੱਲ ਜਿਹੜੀ ਹੈ ਸਾਡੇ ਗੁਰੂਆਂ ਨੇ, ਸਾਡੇ ਪੀਰਾਂ ਨੇ, ਸਾਡੇ ਰਹਿਨੁਮਾਵਾਂ ਨੇ ਕੀਤੀ ਹੈ। ਅਸੀਂ ਉਸ ਗੱਲ ਨੂੰ ਲੈ ਕੇ ਅੱਗੇ ਜਾਣਾ ਹੈਗਾ।
ਜੀ, ਜੇ ਦਰਸ਼ਕੋ, ਤੁਸੀਂ ਸੁਣਿਆ ਗੁਰਮੀਤ ਕੜਿਆਲਵੀ ਜੀ ਤੋਂ ਕਿ ਉਹਨਾਂ ਨੇ ਦੱਸਿਆ, ਪਰ ਇੱਕ ਸਵਾਲ ਤੁਹਾਡੇ ਤੋਂ ਸਰ ਮੈਂ ਪੁੱਛਣਾ ਚਾਹਾਂਗੀ ਕਿ ਜਿਹੜੇ ਵਿਦਿਆਰਥੀ ਆ ਉਹ ਸਾਹਿਤ ਦੇ ਰੂਪ ਆ ਜਿਹੜੇ, ਉਹਨਾਂ ਤੋਂ ਕੋਈ ਵੀ ਕਿਸੇ ਵੀ, ਜਿਵੇਂ ਤੁਸੀਂ ਸ਼ੁਰੂ 'ਚ ਤਾਂ ਹੋ ਸਕਦਾ ਤੁਸੀਂ ਵੀ ਕਵਿਤਾ ਲਿਖਣੀ ਸ਼ੁਰੂ ਕੀਤੀ ਹੋਵੇ, ਫਿਰ ਕਹਾਣੀ 'ਤੇ ਆਏ, ਉਹਦੇ ਬਾਰੇ ਥੋੜ੍ਹਾ ਜਿਹਾ ਦੱਸੋ ਕਿ ਜੇ ਕੋਈ ਵਿਦਿਆਰਥੀ ਲਿਖਣ ਵੱਲ ਪ੍ਰੇਰਿਤ ਹੁੰਦਾ ਤਾਂ ਉਹਨੂੰ ਕਿਹੜੀਆਂ ਗੱਲਾਂ ਦਾ ਧਿਆਨ ਰੱਖਣਾ ਚਾਹੀਦਾ?
ਦੇਖੋ, ਸਾਹਿਤ ਜਿਹੜਾ ਦੇ ਬੀਜ ਅੱਜ ਕਿਤੇ ਸਾਡੇ ਅੰਦਰ ਹੀ ਪਏ ਹੁੰਦੇ ਹੈਗੇ ਆ। ਸਾਨੂੰ ਜਦੋਂ ਅਸੀਂ ਵੱਧ ਤੋਂ ਵੱਧ ਪੜ੍ਹਦੇ ਹਾਂ, ਸਾਹਿਤ ਪੜ੍ਹਦੇ ਹਾਂ, ਸਾਹਿਤ ਦੇ ਕੋਈ ਇਸ ਤਰ੍ਹਾਂ ਆਲੇ ਦੁਆਲੇ ਕੋਈ ਨਹੀਂ ਹੁੰਦਾ ਗਾ, ਸਾਡੇ ਅੰਦਰ ਆਲੇ ਦੁਆਲੇ ਬੀਜ ਉਹ ਖਿਲਰੇ ਪਏ ਹੁੰਦੇ ਆ। ਸਾਨੂੰ ਸਿਰਫ ਪਹਿਚਾਨਣ ਦੀ ਲੋੜ ਹੁੰਦੀ ਆ ਵੀ ਅਸੀਂ ਕੁਝ ਨਾ ਕੁਝ ਕਰ ਸਕਦੇ ਹੈਗੇ ਹਾਂ। ਸਾਹਿਤ ਆਪਣਾ ਰੂਪ ਆਪ ਲੈ ਕੇ ਆਉਂਦਾ। ਜਿੰਨਾ ਵੱਧ ਪੜ੍ਹਾਂਗੇ, ਹੋ ਸਕਦਾ ਜਿਹੜਾ ਸਾਡੇ ਅੰਦਰੋਂ ਉਹ ਜਿਹੜੀ ਕੋਈ ਆਵਾਜ਼ ਹੈਗੀ ਆ, ਉਹ ਕਿਸੇ ਗੀਤ ਰਾਹੀਂ ਫੁੱਟ ਪਏ, ਕੋਈ ਕਵਿਤਾ ਰਾਹੀਂ ਆ ਸਕਦੀ ਹੈ। ਜਦੋਂ ਅਸੀਂ ਮਹਿਸੂਸ ਕਰਦੇ ਹਾਂ ਕਿ ਸਾਡੇ ਅੰਦਰਲੇ ਭਾਵ ਬਹੁਤ ਲੰਮੇ ਚੌੜੇ ਹੋ ਗਏ ਹੈ, ਉਹ ਕਿਸੇ ਕਵਿਤਾ ਵਿੱਚ ਨਹੀਂ ਸਮਾ ਸਕਦੇ, ਤਾਂ ਉਹ ਕਹਾਣੀ ਦੇ ਰੂਪ ਵਿੱਚ ਆ ਜਾਂਦੇ ਹੈ। ਅਤੇ ਜਦੋਂ ਸਾਨੂੰ ਇਹ ਲੱਗਦਾ ਕਿ ਸਾਡੇ ਅੰਦਰਲੀ ਚੀਕ ਬਹੁਤ ਵੱਡੀ ਆ, ਸਾਡੇ ਅੰਦਰ ਬਹੁਤ ਵੱਡਾ ਵਿਸਥਾਰ ਹੈ, ਸਮਾਜ ਦੀਆਂ ਬਹੁਤ ਵੱਡੀਆਂ ਜ਼ਿੰਮੇਵਾਰੀਆਂ, ਸਮਾਜ ਦੇ ਵਿੱਚ ਬਹੁਤ ਸਾਰੀਆਂ ਵਿਸੰਗਤੀਆਂ ਹੈਗੀਆਂ, ਸਮੱਸਿਆਵਾਂ ਵੱਡੀਆਂ, ਤਾਂ ਉਦੋਂ ਨਾਵਲ ਹੋਂਦ ਵਿੱਚ ਆ ਜਾਂਦਾ। ਤਾਂ ਇਹਦੇ ਬਾਰੇ ਕੋਈ ਬਹੁਤਾ ਸੋਚਣ ਦੀ ਲੋੜ ਨਹੀਂ ਵੀ ਅਸੀਂ ਕੀ ਲਿਖਣਾ, ਕਹਾਣੀ ਲਿਖਣੀ, ਨਾਵਲ ਲਿਖਣਾ, ਨਾਟਕ ਲਿਖਣਾ। ਉਹ ਸਾਹਿਤ ਦਾ ਰੂਪ ਆਪਣੇ ਆਪ ਆ ਜਾਊਗਾ। ਸਿਰਫ ਅਤੇ ਸਿਰਫ ਲੋੜ ਇਸ ਗੱਲ ਦੀ ਹੈ ਕਿ ਆਪਣੇ ਅੰਦਰ ਜਿਹੜਾ ਜਿਹੜਾ ਲੇਖਕ ਸੁੱਤਾ ਪਿਆ ਹੈ, ਉਹਨੂੰ ਜਗਾਉਣ ਦੀ ਲੋੜ ਹੈ ਅਤੇ ਉਹ ਜਾਗਣਾ ਤਾਂ ਅਸੀਂ ਲੇਖਕਾਂ ਦੀ, ਅਦੀਬ ਲੋਕਾਂ ਦੀ ਅਸੀਂ ਸੰਗਤ ਕਰੀਏ ਅਤੇ ਸਾਹਿਤ ਦੇ ਲੜ ਲੱਗੀਏ। ਅਸੀਂ ਲਾਇਬ੍ਰੇਰੀ 'ਚ ਜਾਈਏ, ਅਸੀਂ ਪੁਸਤਕਾਂ ਨਾਲ ਜੁੜੀਏ, ਅਸੀਂ ਚੰਗੇ ਜਿਹੜੇ ਆਪਣੇ ਅਧਿਆਪਕ ਹੈਗੇ ਆ, ਉਹਨਾਂ ਦੀ ਸਾਹਿਤ ਦੀ ਜਿਹੜੀ ਹੈ ਸੰਗਤ ਕਰੀਏ।
ਬਹੁਤ ਬਹੁਤ ਧੰਨਵਾਦ ਗੁਰਮੀਤ ਕੜਿਆਲਵੀ ਜੀ। ਮੈਂ ਤੁਹਾਨੂੰ ਫੇਰ ਕਿਸੇ ਦਿਨ ਗੁਰਮੀਤ ਕੜਿਆਲਵੀ ਜੀ ਦੇ ਜੀਵਨ ਬਾਰੇ ਅਤੇ ਉਹਨਾਂ ਦੀਆਂ ਰਚਨਾਵਾਂ ਨਾਲ ਤੁਹਾਡੀ ਸਾਂਝ ਜ਼ਰੂਰ ਪਾਵਾਂਗੀ, ਕਿਉਂਕਿ ਇਕੱਲਾ ਸਿਰਫ ਥੋੜ੍ਹੀਆਂ ਜਿਹੀਆਂ ਗੱਲਾਂ ਨਾਲ ਗੁਜ਼ਾਰਾ ਨਹੀਂ ਹੋਣਾ। ਮੇਰੇ ਵਿਦਿਆਰਥੀ ਲਿਖਣ ਦੇ ਚਾਹਵਾਨ ਆ ਜਿਹੜੇ, ਉਹਨਾਂ ਨੇ ਕਲਮ ਚੱਕਣੀ, ਜੋ ਵੀ ਤੁਹਾਡੇ ਮਨ ਵਿੱਚ ਕੋਈ ਵੀ ਭਾਵ ਆਉਂਦਾ, ਤੁਸੀਂ ਪੁੱਛਦੇ ਹੋ ਵੀ ਸਾਹਿਤ ਦਾ ਕਿਹੜਾ ਰੂਪ ਲਿਖਣਾ ਸ਼ੁਰੂ ਕਰੀਏ, ਤੁਹਾਡੇ ਮਨ ਵਿੱਚ ਕੋਈ ਵੀ ਭਾਵ ਆਉਂਦਾ, ਤੁਸੀਂ ਲਿਖਣਾ ਸ਼ੁਰੂ ਕਰੋ, ਆਪਣੇ ਆਪ ਰਸਤਾ ਬਣਦਾ ਜਾਣਾ। ਕੁਦਰਤ ਜਿਹੜੀ ਆ ਆਪਣੇ ਰਸਤੇ ਆਪ ਬਣਾ ਦਿੰਦੀ ਆ ਅਤੇ ਸਾਨੂੰ ਉੱਠ ਕੇ ਤੁਰਨਾ ਪੈਂਦਾ। ਸਾਹਿਤ ਨਾਲ ਜੁੜੋ। ਸਾਹਿਤ ਦਾ ਮਨੋਰਥ ਵੀ ਕੀ ਆ? ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ। ਅਤੇ ਇੰਨੇ ਨਾਲ ਕਹਿੰਦੇ ਹੋਏ ਤੁਹਾਡਾ ਬਹੁਤ ਬਹੁਤ ਧੰਨਵਾਦ।